ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਹੀ ਗਾਵਾਂ ਦਿਖਾਉਣੀਆਂ ਤੇ ਦੋਵੇਂ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਆ।
ਹਾਂਜੀ।
ਤੇ ਜਿਹੜਾ ਦੋ ਹੀ ਆ ਨਾ ਅੱਜ ਫਿਰ?
ਦੋ ਹੀ, ਤਿੰਨ ਹੀ, ਇੱਕ ਵੇਗੀ ਸਵੇਰੇ ਸੂਈਆਂ ਸੂਈਆਂ ਜੀ।
ਦੋਵੇਂ ਸੂਈਆਂ ਸੂਈਆਂ ਹਨ। ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਵੈੜ ਤੋਂ ਹੀ ਕਰ ਲਈਏ।
ਹਾਂਜੀ, ਤਾਜੀ ਤਾਜੀ ਜੀ।
ਤਾਜ਼ੀ ਸੂਈ ਜਾਂਦੀ ਆ? ਕਿੰਨੇ ਦਿਨ ਹੋਏ ਸੂਈ ਨੂੰ?
ਇਹ ਪਰਸੋਂ ਰਾਤ ਦੀ ਸੂਈ ਹੈ।
ਅੱਛਾ, ਤਿੰਨ ਦਿਨ ਹੋ ਗਏ ਕਿ ਅੱਜ?
ਹਾਂਜੀ ਹਾਂਜੀ, ਤਿੰਨ ਦਿਨ, ਅੱਜ ਤੀਜਾ ਦਿਨ ਜੀ। ਹਾਂਜੀ।
ਠੀਕ ਹੈ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹਦੇ ਕੋ ਲਾ ਲਓ ਵੀ ਬੌਲਾ ਲਾ ਲਓ, ਦੁੱਧ ਲਾ ਲਓ, ਆਪਾਂ ਸਾਫ਼ ਕਰ ਦਿੱਤੀ ਜੇ।
ਹਾਂਜੀ। ਅੱਛਾ,
ਅੱਜ ਸਵੇਰੇ ਸਾਫ਼ ਕਰ ਦਿੱਤੀ ਜੇ, ਬੱਚੇ ਦਾ ਪਾ ਕੇ ਬਾਰਾਂ ਵਜੇ ਤੇਰਾਂ ਵਜੇ ਤਿਆਰ, ਜਿਹੜਾ ਮੇਰੇ ਘਰ ਦੀ ਚਵਾਈ ਦਾ।
ਤਿਆਰ ਜਿਹੜਾ ਬਿਲਕੁਲ ਦੋ ਟਾਈਮ ਕੋਈ ਚੋਲੇ।
ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ ਜੀ ਮੇਰੇ ਘਰ।
ਤੇ ਸੂਆ ਕਿੰਨਵਾਂ ਇਹਦਾ?
ਪਹਿਲਾ ਸੂਆ, ਮੂੰਹੋਂ ਦੋ ਦੰਦ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ।
ਤੇ ਜਿਹੜੇ ਦੁੱਧੋਂ ਵਧੂ, ਕਿੰਨਾ ਕੁ ਦੁੱਧ ਕਰ ਜੂਗੀ ਇਹ?
ਦੁੱਧ ਜਿੰਨੀ ਬਰੀਡ ਬਰੂਡ ਵੀਰ ਜੀ ਪੰਦਰਾਂ ਸੋਲਾਂ ਕਿਲੋ ਤੇ ਕਰੂਗੀ, ਗਰਮੀ ਗੁਰਮੀ ਬੜੀ ਆ। ਹਾਂ,
ਹਾਂਜੀ ਹਾਂਜੀ। ਬਾਕੀ ਜੇ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ।
ਆ ਨਾੜੂ ਉਹ ਦੂਜੇ ਬੱਚੇ ਨੇ ਖਾ ਲਿਆ, ਨਾੜੂ ਨਾਲ ਹੀ
ਹੂੰ। ਤੇ ਦੰਦ ਵੀ ਇਹਦੇ ਚੈੱਕ ਕਰਾ ਦਈਏ ਆਪਾਂ।
ਕਰਾ ਦੇ।
ਹਾਂ, ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ। ਠੀਕ ਹੈ ਜੀ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਵੱਛੀ ਜਿੱਡੀ ਵੀਰ ਜੀ ਬਰੀਡ ਚ ਆ, ਤੇ ਇਹੋ ਜਿਹੀ ਵੱਛੀਆਂ ਦੇ ਲੋਕੀ ਬਾਹਰ ਕੋਈ ਸੱਠ ਕੋਈ ਪੈਂਹਠ ਕਰੀ ਜਾਂਦਾ।
ਹਾਂਜੀ ਹਾਂਜੀ।
ਬਾਕੀ ਠੰਡੀ ਠੁੰਡੀ ਬੜੀ ਜੇ, ਇਹ ਨਹੀਂ ਜਿਹੜੇ ਬੰਨੇ ਮਰਜ਼ੀ ਚੋਲੋ ਬਹਿ ਕੇ ਜੀ।
ਆ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ ਆਪਾਂ।
ਹਾਂਜੀ।
ਠੀਕ ਆ।
ਜਿਹੜੀ ਬਰੀਡ ਵਾਲੀ ਲੋਕੀ ਕੋਈ ਸੱਠ ਕੋਈ ਪੈਂਹਠ ਕਰੀ ਜਾਂਦਾ, ਆਪਾਂ ਪੰਤਾਲੀ ਕਰਦੇ ਜੀ ਮੁੱਲ।
ਹਾਂਜੀ। ਪੰਤਾਲੀ ਹਜ਼ਾਰ।
ਹਾਂਜੀ।
ਛੋਟ ਛਾੜ ਵਿੱਚੋਂ ਕਰ ਦੋਗੇ?
ਕਰ ਦੋ ਜਿੰਨੀ ਕਰਨੀ ਜੀ, ਆਪਣੀ ਖੁਸ਼ੀ ਨਾਲ ਤੁਸੀਂ ਕਰ ਦੋ ਜੀ, ਕਰ ਦੋ ਜਿੰਨੀ ਤੁਸੀਂ ਕਰਨੀ ਨਾ ਆਪਣੀ ਖੁਸ਼ੀ ਨਾਲ, ਉੱਤੇ ਛੋੜ ਛੋੜੀ ਹੋਣੀ, ਬਾਕੀ ਇਹ ਨਾ ਜ਼ਿਆਦੀ ਨਾ ਕਰਿਓ, ਉੱਤੇ ਛੋੜ ਛੋੜੀ ਕਰਾਂਗੇ, ਤੁਸੀਂ ਆਪਣੀ ਖੁਸ਼ੀ ਨਾਲ ਕਰੋ।
ਕਿੰਨੇ ਆਪ ਹੀ ਕਰ ਦੋ ਫਿਰ? ਇੱਕ ਇੱਕੋ ਗੱਲ ਕਰ ਦਈਏ ਫਿਰ?
ਇੱਕੋ ਹੀ ਗੱਲ ਕਰ ਦੋ ਜੀ, ਇੱਕੋ ਹੀ ਕਰ ਦੋ ਜੀ, ਕਰ ਦੋ।
ਇੱਕੋ ਗੱਲ ਬਿਲਕੁਲ ਹੀ। ਦੋ ਛੱਡ ਦਈਏ
ਇਹ ਕਿੰਨੇ ਚੋਂ ਜੀ?
ਚਾਲੀ ਚੋਂ?
ਚਲੋ ਤੁਹਾਡੀ ਮਰਜ਼ੀ, ਜ਼ਿਆਦਾ ਹੋਏ ਨਾ ਤਾਂ ਕਰ।
ਨਹੀਂ, ਜ਼ਿਆਦਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹਾਂਜੀ।
ਹੁਣ ਥੋੜ੍ਹਾ ਜਿਹਾ ਬਾਜ਼ਾਰ ਦਾ ਫਰਕ ਪਿਆ ਜੇ।
ਕੋਈ ਨਹੀਂ, ਕੋਈ ਨਹੀਂ ਪਿਆ ਤੇ ਕੋਈ ਨਹੀਂ, ਕਰ ਦਿਓ ਜੋ ਤੁਸੀਂ ਕਹਿ ਦਿੱਤਾ ਵੀਰ ਜੀ, ਕਰ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ?
ਹਾਂਜੀ ਹਾਂਜੀ, ਦੇ ਦਾਂਗੇ ਦੋ ਘੱਟ ਚਾਲੀ ਦੀ।
ਠੀਕ ਹੈ ਜੀ।
ਬਾਕੀ ਹੋਰ ਮਾਨਤਾਨ ਕਰਾਂਗੇ, ਵੀਰ ਭਰਾ ਕੋਈ ਫੋਨ ਲਾਊਗਾ ਨਾ, ਮਾਨਤਾਨ ਕਰਾਂਗੇ, ਇਹ ਨਹੀਂ ਵੀ ਫਿਕਸ ਹੀ ਹੋ ਜਾਊਗਾ, ਕਰਾਂਗੇ ਮਾਨਤਾਨ ਵੀਰ ਦਾ।
ਅੱਛਾ ਅੱਛਾ, ਕੋ ਫੋਨ ਲਾਵੇ ਇੱਕ ਵਾਰੀ। ਠੀਕ ਆ।
ਤੇ ਹੁਣ ਇੱਕ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਜੀ?
ਇਹਨੂੰ ਹਫਤਾ ਹੋ ਗਿਆ ਜੀ। ਆਹ ਬੱਚਾ ਜੀ, ਬੱਚਾ ਜੀ ਮਗਰ।
ਇਹਦਾ ਸੂਆ ਕਿੰਨਾ ਜੀ?
ਇਹ ਘਰ ਵਾਲੇ ਤੇ ਪਹਿਲਾਂ ਆਉਂਦੇ, ਦੂਸਰਾ ਕਰਕੇ ਅਸੀਂ ਲਈ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ?
ਇਹ ਕੋ ਬੱਚੇ ਦਾ ਪਾ ਕੇ ਹਫਤਾ ਹੋ ਗਿਆ ਜੀ ਸੂਈ ਨੂੰ, ਬੱਚੇ ਦਾ ਪਾ ਕੇ ਬਾਰਾਂ ਕਿਲੋ ਹੋਊਗਾ ਜੀ।
ਹਾਂਜੀ। ਅੱਛਾ, ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਹੋਰ ਵਾਧੂਗੀ ਦੋ ਕਿਲੋ। ਬਾਕੀ ਦੁੱਧ ਵੀਰ ਜੀ ਸੇਵਾ ਦਾ ਹੁੰਦਾ ਆਪਣੇ ਗੜੀ, ਇਹੋ ਬੇਨਤੀ ਹੁੰਦੀ ਹੱਥ ਜੋੜ ਕੇ ਵੀ ਦੁੱਧ ਇਹਨਾਂ ਨੂੰ ਜਿੰਨਾ ਪਾ ਲਓ ਓਨਾ ਹੀ ਚੋਲੋ।
ਹਾਂਜੀ। ਬਾਕੀ ਪਤਾ ਕੀ, ਇਹੋ ਜਿਹੇ ਮੌਸਮ 'ਚ ਜੇ ਬਾਰਾਂ ਲੀਟਰ ਵੀ ਚਵਾਈ ਜਾਵੇ ਤੇ ਬੜਾ ਆ, ਹਨਾ।
ਵੀਰ ਜੀ। ਠੰਡਾ ਕਰਕੇ ਬੱਚੇ ਦਾ ਕੱਢ ਕੇ ਨਾ ਦਸ ਕਿਲੋ ਠੰਡਾ ਕਰਕੇ ਚੋਂਦੇ ਨੇ ਥੱਲਿਓ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਤੋਰ ਦੇ।
ਬੱਚੇ ਨੂੰ ਚੰਗਾ ਕੇ ਕਹਿੰਦੇ ਦਸ ਕਿਲੋ ਦੁੱਧ ਜਿਹੜਾ ਚਵਾਈ ਕਰੀਦਾ ਇਹਦੇ ਤੋਂ। ਤੇ ਬਾਕੀ ਤੁਸੀਂ ਵੀ ਆਪਣੀ ਚਵਾਈ ਕਰਕੇ ਵੇਖ ਚਾਖ ਕੇ ਖੜੋ। ਦੋਵੇਂ ਸੂਈਆਂ ਸਵਾਈਆਂ ਵਾ। ਚਲੋ ਲੈ ਜਾਓ। ਬਾਕੀ ਹੈਗੀ ਜਰਸੀ ਕ੍ਰੋਸ ਹੈ ਇਹ ਵੀ। ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਜਿਹੜਾ ਸੰਘਣਾ ਹੁੰਦਾ ਵਾ। ਬਾਕੀ ਇਹ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜੇ ਤਿਆਰ ਕਰ ਲੂਗੀਆਂ।
ਹਾਂ, ਬਾਕੀ ਇਹ ਵੀ ਠੰਡੀ ਠੁੰਡੀ ਜੇ, ਇਹ ਵੀ ਠੰਡੀ ਠੁੰਡੀ ਜੇ, ਇਹ ਨਹੀਂ ਵੀ ਕੋਈ ਲੱਤ ਮਾਰਨ ਵਾਲੀ ਆ ਜਾਂ ਭੁੜਕਣ ਵਾਲੀ ਆ, ਜਿਸ ਤਰ੍ਹਾਂ ਮਰਜ਼ੀ ਚੋ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੀ।
ਹੁਣ ਜਿਹੜਾ ਵਾ ਗਿਆਰਾਂ ਵੱਜ ਕੇ ਤੇ ਛੱਤੀ ਮਿੰਟ ਹੋਏ ਆ ਜਿਹੜੀ ਵੀਡੀਓ ਬਣਨ ਦੀ। ਹਾਂਜੀ ਹਾਂਜੀ, ਠੀਕ ਆ। ਗਿਆਰਾਂ ਵੱਜ ਕੇ ਛੱਤੀ ਮਿੰਟ ਹੋਏ ਆ ਜਿਹੜੀ ਵੀਡੀਓ ਬਣਨ ਦੀ ਆ। ਤੇ
ਇੱਧਰ ਹੀ ਦਿਖਾਓ ਤੁਹਾਨੂੰ। ਬਾਕੀ ਇਹ ਨਹੀਂ ਵੀ ਕੋਈ ਆਖੇ ਲੱਤ ਮਾਰਦੀ, ਜਿਸ ਤਰ੍ਹਾਂ ਮਰਜ਼ੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੇ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ
ਇਹ ਦੇ ਦਈਏ ਪੈਂਤੀ ਦੀ।
ਪੈਂਤੀ ਹਜ਼ਾਰ ਦੀ ਕਿ ਵਿੱਚ ਛੋਟ ਕਰ ਦਈਏ?
ਹਾਂਜੀ, ਕਰ ਦੋ ਜਿੰਨੀ ਕਰਨੀ, ਤੁਹਾਡੇ ਸਿਰ ਤੇ ਦੋਵੇਂ ਹੀ ਆ, ਤੁਸੀਂ ਕਰਨੀ ਜੀ ਜਿੰਨੀ ਕਰਨੀ।
ਚਲੋ ਇਹ ਵੀ ਫਿਰ ਬੱਤੀ ਹਜ਼ਾਰ ਦੀ ਜਾਂਦੀ ਆ, ਤਿੰਨ ਛੱਡ ਦਈਏ।
ਜਾਣ ਦੋ ਜੀ, ਜਾਣ ਦੋ, ਜੋ ਤੁਸੀਂ ਕਹਿ ਦੋਗੇ ਨਾ ਤੁਹਾਨੂੰ ਨਹੀਂ ਮੋੜਨਾ ਵੀਰ ਜੀ।
ਠੀਕ ਆ, ਠੀਕ ਆ ਵੀਰ ਜੀ, ਫਿਰ ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ। ਬਾਕੀ ਇੱਥੇ ਸੂਈਆਂ ਸਵਾਈਆਂ ਆਪਣੀਆਂ ਪਾਸ ਕਰਕੇ ਖੜਨੇ, ਚਵਾਈ ਕਰਕੇ ਖੜਨ।
ਹਾਂਜੀ ਹਾਂਜੀ, ਠੀਕ ਆ ਵੀਰ ਜੀ।
ਹਾਂਜੀ, ਠੀਕ ਹੈ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।